ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਮੀਡੀਅਮ ਸਾਈਜ਼ ਦੀ ਸੂਟ ਦੀ ਕਟਿੰਗ ਦੱਸਣ ਲੱਗੇ ਹਾਂ ਕਿ ਮੀਡੀਅਮ ਸਾਈਜ਼ ਦੇ ਸੂਟ ਦਾ ਜਿਹੜਾ ਤੀਰਾ ਮੋਢਾ ਕਿੰਨਾ ਰੱਖਣਾ ਹੁੰਦਾ। ਬੇਸਿਕਲੀ ਇਹ ਇੱਕ ਜਿਹੜਾ ਜਿਹੜੇ ਪਰਸਨ ਦਾ ਸੂਟ ਹੁੰਦਾ ਆ, ਉਹਦੇ ਮੈਜਰਮੈਂਟ ਤੇ ਵੀ ਹੁੰਦਾ, ਕਿਉਂਕਿ ਕਿਸੇ ਦੇ ਸ਼ੋਲਡਰ ਹੈਵੀ ਹੁੰਦੇ ਔਰ ਕਿਸੇ ਦੇ ਨਹੀਂ ਹੁੰਦੇ। ਇਸ ਕਰਕੇ ਜਿਹੜਾ ਤੀਰਾ ਤੇ ਮੋਢਾ ਪ੍ਰੋਪਰ ਮੇਜਰਮੈਂਟ ਲੈ ਕੇ ਕਿਸੇ ਪਰਸਨ ਦੇ ਸੂਟ ਦਾ ਫੇਰ ਹੀ ਕਟਿੰਗ ਹੁੰਦੀ ਆ। ਤੇ ਸਭ ਤੋਂ ਪਹਿਲਾਂ ਅਸੀਂ ਮੈਂ ਤੁਹਾਨੂੰ ਪੂਰਾ ਪ੍ਰੋਪਰ ਦੱਸਤਾ ਨਾਪ ਕਿੰਨਾ, ਉਨਤਾਲੀ ਉਹਨਾਂ ਦੀ ਲੈਂਥ ਆ, ਬਾਕੀ ਸਾਰੀ ਫਿਟਿੰਗ ਦੱਸਤੀ ਆ, ਤੁਸੀਂ ਕਲਿੱਪ ਧਿਆਨ ਨਾਲ ਦੇਖ ਸਕਦੇ ਹੋ। ਉਨਤਾਲੀ ਅਸੀਂ ਪ੍ਰੋਪਰ ਰੱਖ ਕੇ ਉਨਤਾਲੀ ਐਂਡ ਹਾਫ ਰੱਖਾਂਗੇ, ਕਿਉਂਕਿ ਹਾਫ ਇੰਚ ਉੱਪਰ ਮਾਰਜਨ ਜਾਏਗਾ। ਉਨਤਾਲੀ, ਸਾਢੇ ਉਨਤਾਲੀ ਇੰਚ, ਠੀਕ ਆ ਜੀ। ਅੱਧਾ ਇੰਚ ਉੱਪਰ ਲੈ ਲਿਆ ਮਾਰਜਨ ਦੇ ਲਈ। ਹੁਣ ਅਸੀਂ ਛੇ ਤੀਰਾ ਰੱਖਾਂਗੇ ਤੇ ਸਾਢੇ ਛੇ ਦਾ ਮੋਢਾ ਰੱਖਣਾ, ਕਿਉਂਕਿ ਲਾਈਨਿੰਗ ਵਾਲਾ ਸੂਟ ਆ, ਟਾਫਟਾ ਲਾਈਨਿੰਗ ਲੱਗਣੀ ਇਹਨੂੰ, ਤਾਂ ਤਾਂ ਕਰਕੇ ਥੋੜਾ ਬਹੁਤਾ ਜਿਹੜਾ ਟਾਈਟ ਹੋ ਜਾਂਦੇ ਆ ਆਰਮ ਹੋਲ, ਇਸ ਕਰਕੇ ਆ ਸਾਢੇ ਛੇ ਤੀਰਾ ਰੱਖਾਂਗੇ ਆਪਾਂ। ਇੱਕ ਗੱਲ ਹੋਰ ਮੈਟਰ ਕਰਦੀ ਹੈ, ਇਹ ਨੈਕ ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਜਿਹੜੇ ਗਲੇ ਡੀਪ ਪਾਉਣੇ ਆ, ਉਸ ਹਿਸਾਬ ਨਾਲ ਇਹ ਜਿਹੜਾ ਸੂਟ ਦੀ ਕਟਿੰਗ ਤੇ ਸਟਿਚਿੰਗ ਹੁੰਦੀ ਆ। ਸਾਈਡ ਸੀਨੇ ਦੀ ਸਾਢੇ ਚੌਦਾਂ ਤੇ ਅਸੀਂ ਇੱਥੇ ਵੀ ਪੰਦਰਾਂ ਇੰਚ ਰੱਖਾਂਗੇ, ਕਿਉਂਕਿ ਅੱਧਾ ਇੰਚ ਮਾਰਜਨ ਲਈ ਰੱਖਣਾ ਆ। ਉੱਪਰੋਂ ਫਿਟਿੰਗ ਸੀਗੀ ਉੱਨੀ ਇੰਚ, ਕਮਰ ਹੀਗੀ ਸਾਢੇ ਸੋਲਾਂ ਤੇ ਸਾਢੇ ਸਤਾਰਾਂ ਰੱਖਾਂਗੇ, ਇੱਕ ਇੰਚ ਪਲੇਟ ਦਾ ਮਾਰਜਨ ਰੱਖਣਾ ਆ। ਸੂਟ ਨੂੰ ਬੜੇ ਹੀ ਧਿਆਨ ਨਾਲ ਕਟਿੰਗ ਕਰਨਾ ਪੈਂਦਾ, ਕਿਉਂਕਿ ਇਹਦੇ ਵਿੱਚ ਥੋੜਾ ਸਿਲਕੀ ਕੱਪੜਾ, ਤਾਂ ਥੋੜਾ ਜਿਹਾ ਵੀ ਜੇ ਅੱਧੇ ਇੰਚ ਦਾ ਵੀ ਕੁਛ ਇੱਧਰ ਉੱਧਰ ਹੋ ਜੇ ਤਾਂ ਫਿਰ ਤੁਹਾਡੀ ਕਟਿੰਗ ਪੂਰੇ ਦੇ ਵਿੱਚ ਫਰਕ ਪੈ ਸਕਦਾ। ਹਿੱਪ ਅਸੀਂ ਵੀਹ ਇੰਚ ਰੱਖੀ ਆ। ਬਾਕੀ ਇਹ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਓਨਲੀ ਕਟਿੰਗ ਵਾਸਤੇ ਹੀ ਆ, ਕਿਉਂਕਿ ਜਿਹੜੀ ਅਸਲੀ ਨਿਸ਼ਾਨੀ ਉਹ ਲਾਈਨਿੰਗ ਤੇ ਲੱਗੇਗੀ। ਪਹਿਲਾਂ ਅਸੀਂ ਸੂਟ ਕਟਿੰਗ ਕਰਾਂਗੇ, ਫਿਰ ਆਪਾਂ ਲਾਈਨਿੰਗ ਕਟਿੰਗ ਕਰਾਂਗੇ। ਲਾਈਨਿੰਗ ਕਟਿੰਗ ਕਰਨ ਤੋਂ ਬਾਅਦ ਲਾਈਨਿੰਗ ਉੱਤੇ ਸਾਰੇ ਮੇਜਰਮੈਂਟ ਜਿਹੜਾ ਅਸੀਂ ਫਿਰ ਮਾਰਕ ਕਰਦੇ ਹਾਂ। ਜਿਹੜੀ ਅਸੀਂ ਆਰਮ ਹੋਲ ਦੀ ਕਟਿੰਗ ਕਰਨੀ, ਉਹ ਇੱਕ ਇੰਚ ਦੀ ਕਾਟ ਪਾਉਂਦੇ ਹਾਂ ਫਰੰਟ ਤੇ ਐਂਡ ਬੈਕ ਤੇ ਵੀ। ਤੇ ਇਹਦਾ ਜਿਹੜਾ ਘੇਰਾ ਘੇਰਾ ਵੀ ਅਸੀਂ ਵੀਹ ਇੰਚ ਹੀ ਰੱਖਾਂਗੇ ਹਿੱਪ ਦੇ ਅਕੋਰਡਿੰਗ। ਦੋ ਢਾਈ ਇੰਚ ਦਾ ਮਾਰਜਨ ਰੱਖਣਾ, ਕਿਉਂਕਿ ਅਸੀਂ ਇਹਨੂੰ ਪਾਈਪਿੰਗ ਲਗਾਉਣੀ ਆ। ਬਿਲਕੁਲ ਸਟ੍ਰੇਟ ਕਟਿੰਗ ਕਰ ਦੇਣੀ ਆ।
ਘੇਰਿਆਂ ਦੇ ਵਿੱਚ ਵੈਸੇ ਵੀ ਢਾਈ ਢਾਈ ਇੰਚ ਦਾ ਮਾਰਜਨ ਹੋਣਾ ਚਾਹੀਦਾ, ਕਿਉਂਕਿ ਜਦੋਂ ਲਾਈਨਿੰਗ ਵਾਲਾ ਸੂਟ ਆ ਤਾਂ ਉਹਦੀ ਗ੍ਰੇਸ ਆ ਜਿਹੜੀ ਬਿਲਕੁਲ ਪਾਈਪਿੰਗ ਫਿਨਿਸ਼ਿੰਗ ਨਾਲ ਫੇਰ ਹੀ ਲੱਗਦੀ ਹੈ, ਜਿੰਨਾ ਜ਼ਿਆਦਾ ਮਾਰਜਨ ਰੱਖੋ ਤੁਸੀਂ। ਕਈ ਲੋਕ ਤਾਂ ਟੇਪਿੰਗ ਵੀ ਕਰਵਾਉਂਦੇ ਆ, ਪਰ ਕਈ ਨਹੀਂ ਪਸੰਦ ਕਰਦੇ ਜ਼ਿਆਦਾ ਚੌੜੇ ਰੱਖਣੇ ਸਾਈਡ ਵਾਲੇ ਫੱਟੇ, ਇਸ ਕਰਕੇ ਢਾਈ ਇੰਚ ਬਿਲਕੁਲ ਇਨਫ ਆ ਸਪੇਸ। ਬੈਕ ਪੱਲੇ ਦੀ ਕਟਿੰਗ ਵੀ ਅਸੀਂ ਇਦਾਂ ਹੀ ਕਰਾਂਗੇ। ਫਰੰਟ ਤੇ ਆਪਾਂ ਜਿਹੜਾ ਗਲਾ ਦੂਸਰਾ ਅਟੈਚ ਕਰਾਂਗੇ ਬੁਕਰਮ ਵਾਲਾ, ਤੇ ਬੈਕ ਵਾਲਾ ਅਸੀਂ ਕਟਿੰਗ ਕਰ ਲਾਂਗੇ। ਬਾਕੀ ਇੱਕ ਵਾਰੀ ਮੈਂ ਤੁਹਾਨੂੰ ਫੇਰ ਮੇਜਰ ਕਰਵਾ ਦਿੰਨੀ ਆ ਕਿਹੜੀ ਚੀਜ਼ ਕਿੰਨੀ ਰੱਖੀ ਆ। ਤੀਰਾ ਅਸੀਂ ਛੇ ਰੱਖਿਆ, ਮੋਢਾ ਸਾਢੇ ਛੇ ਰੱਖਿਆ। ਬਾਕੀ ਫਿਟਿੰਗ ਸਾਰੀ ਸੇਮ ਹੈ, ਜੋ ਜੋ ਅਸੀਂ ਤੁਹਾਨੂੰ ਡਾਇਰੀ ਤੇ ਚੈੱਕ ਕਰਾਈ ਸੀ ਉਹੀ ਆ। ਬੈਕ ਪੱਲੇ ਤੇ ਆਪਾਂ ਬਿਲਕੁਲ ਸੇਮ ਇਦਾਂ ਹੀ ਰੱਖ ਕੇ ਇੱਕ ਇੰਚ ਦੀ ਕਾਟ ਪਾ ਦੇਣੀ ਆ। ਮੇਰਾ ਤਾਂ ਵੈਸੇ ਐਕਸਪੀਰੀਅੰਸ ਆ, ਵੈਸੇ ਇਹ ਹੁੰਦਾ ਵੀ ਇੱਕ ਇੰਚ ਹੀ ਆ, ਕਿਉਂਕਿ ਥੋੜ੍ਹਾ ਜਿਹਾ ਅੱਧੇ ਇੰਚ ਦਾ ਮਾਰਜਨ ਚਲਾ ਜਾਣਾ ਵਿੱਚ ਤੇ ਇੱਕ ਇੰਚ ਜਿਹੜਾ ਪ੍ਰੋਪਰ ਤੁਸੀਂ ਬੈਕ ਜਿਹੜਾ ਇੱਕ ਡੇਢ ਰੱਖ ਸਕਦੇ ਹੋ। ਅੱਧਾ ਇੰਚ ਅਸੀਂ ਉੱਪਰੋਂ ਜਿਹੜਾ ਥੋੜ੍ਹੀ ਜਿਹੀ ਡਾਊਨ ਕਟਿੰਗ ਕਰਨੀ ਆ, ਕਿਉਂਕਿ ਜਿਹੜੇ ਆਰਮ ਹੋਲ ਦੇ ਵਿੱਚ ਜਿੱਦਾਂ ਚੋਣਾ ਜਿਹੀਆਂ ਇਕੱਠਾ ਜਿਹਾ ਕੱਪੜਾ ਹੁੰਦਾ ਉਹ ਨਾ ਹੋਏ ਤੇ ਫਿਟਿੰਗ ਬਿਲਕੁਲ ਬਰਾਬਰ ਆਏ, ਕਿਉਂਕਿ ਇਹ ਸਾਈਡ ਤੇ ਜਿਹੜੀ ਕਢਾਈ ਆਉਂਦੀ ਪਈ ਆ। ਬਾਕੀ ਜਿਹੜਾ ਬੈਕ ਗਲਾ ਅਸੀਂ ਮੈਜਰਮੈਂਟ ਦੇ ਹਿਸਾਬ ਨਾਲ ਪੰਜ ਇੰਚ ਰੱਖਾਂਗੇ, ਫਰੰਟ ਵਾਲਾ ਛੇ ਆ, ਬੈਕ ਵਾਲਾ ਪੰਜ ਆ। ਤੇ ਬੈਕ ਵਾਲਾ ਗਲਾ ਜਿਹੜਾ ਰੇਬ ਪੱਟੀ ਲਗਾ ਕੇ ਹੀ ਸਟਿਚ ਕਰਾਂਗੇ, ਇਹਦੇ ਵਿੱਚ ਬੁਕਰਮ ਨਹੀਂ ਐਡ ਕਰਾਂਗੇ, ਕਿਉਂਕਿ ਜਦੋਂ ਛੋਟੇ ਗਲੇ ਪਾਉਣੇ ਹੋਣ ਤਾਂ ਫਿਰ ਰੇਬ ਹੀ ਸੋਹਣੀ ਲੱਗਦੀ ਆ, ਕਿਉਂਕਿ ਉਹਦੇ ਨਾਲ ਫਿਨਿਸ਼ਿੰਗ ਜ਼ਿਆਦਾ ਆਉਂਦੀ ਆ ਤੇ ਮੋਢਿਆਂ ਨੂੰ ਖਿੱਚ ਵੀ ਨਹੀਂ ਪੈਂਦੀ। ਇਹ ਹੋ ਗਈ ਸਾਡੀ ਸ਼ਰਟ ਦੀ ਕਟਿੰਗ। ਹੁਣ ਅਸੀਂ ਬਾਹਾਂ ਦੀ ਕਟਿੰਗ ਕਰਾਂਗੇ।
ਬਾਹਾਂ ਅਸੀਂ ਰੱਖਣੀਆਂ ਆ ਸੋਲਾਂ ਇੰਚ ਤੇ ਸਾਢੇ ਪੰਜ ਉਹਦਾ ਅੱਗੇ ਬੁੱਕ ਰੱਖਣਾ, ਪਰ ਇਹਦੇ ਵਿੱਚ ਜੁਆਇੰਟ ਪਏਗਾ, ਸਾਈਡ ਤੇ ਹੀ ਰਹੇਗਾ। ਜੁਆਇੰਟ ਪਾ ਕੇ ਫਿਰ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ, ਕਿਉਂਕਿ ਪਹਿਲਾਂ ਨਹੀਂ ਕਰਾਂਗੇ, ਇਹਦੇ ਨਾਲ ਕੱਪੜਾ ਜਿਹੜਾ ਵੱਧ ਘੱਟ ਜਾਂਦਾ। ਬਾਹਾਂ ਦੀ ਕਟਿੰਗ ਕਰਨ ਤੋਂ ਬਾਅਦ ਅਸੀਂ ਸੇਮ ਐਜ਼ ਇਹਨੂੰ ਲਾਈਨਿੰਗ ਦੇ ਉੱਪਰ ਰੱਖ ਕੇ ਸੂਟ ਨੂੰ ਤੇ ਲਾਈਨਿੰਗ ਦੀ ਵੀ ਇਦਾਂ ਹੀ ਕਟਿੰਗ ਕਰ ਲੈਣੀ ਆ। ਬਸ ਸਾਈਡਾਂ ਤੇ ਇੱਕ ਇੱਕ ਇੰਚ ਦਾ ਮਾਰਜਨ ਛੱਡਣਾ ਆ, ਕਿਉਂਕਿ ਸੀਨ ਵੇਲੇ ਥੋੜ੍ਹਾ ਜਿਹਾ ਵੀ ਕੱਪੜਾ ਖਿੱਚਿਆ ਜਾਏ ਤਾਂ ਲਾਈਨਿੰਗ ਦੀ ਗ੍ਰੇਸ ਸੋਹਣੀ।